ਦੇਵੀਂ ਦੇਵੀਂ ਬਾਬਲ ਵੇ ਕਿਸੇ ਲੋੜੀਏ ਨੂੰ, ਵੇ ਕਿਸੇ ਲੋੜੀਏ ਨੂੰ, ਮੇਰੀ ਮੱਥੇ ਦੀ ਬਿੰਦੀਆਂ ਤੋੜ ਦੇਵੇ। ਦੇਖੋ ਦੇਖੋ ਸਈਓ ਨੀ ਇਹ ਚੰਦ ਚੜ੍ਹਦਾ ਨਹੀਂ ਓ, ਰੁੱਸੜਾ ਸ਼ਾਮ ਵਿਹੜੇ ਵੜਦਾ ਨਹੀਂ ਓ। ਮਿੰਨਤਾਂ ਦੇ ਨਾਲ ਨੀ ਮੈਂ ਸ਼ਾਮ ਮਨਾਇਆ, ਅਰਜ਼ਾਂ ਦੇ ਨਾਲ ਨੀ ਮੈਂ ਚੰਦ ਚੜ੍ਹਾਇਆ। ਦੇਵੀਂ ਦੇਵੀਂ ਵੀਰਾ ਵੇ ਕਿਸੇ ਲੋੜੀਏ ਨੂੰ, ਮੇਰੀ ਮੱਥੇ ਦੀ ਬਿੰਦੀ ਨਾ ਤੋੜ ਦੇਵੇ। ਦੇਖੋ ਦੇਖੋ ਸਈਓ ਨੀ ਇਹ ਚੰਦ ਚੜ੍ਹਦਾ ਨਹੀਂ ਓ, ਰੁੱਸੜਾ ਸ਼ਾਮ ਵਿਹੜੇ ਵੜਦਾ ਨਹੀਂ ਓ। ਅਰਜ਼ਾਂ ਦੇ ਨਾਲ ਨੀ ਮੈਂ ਚੰਦ ਚੜ੍ਹਾਇਆ, ਮਿੰਨਤਾਂ ਦੇ ਨਾਲ ਨੀ ਮੈਂ ਸ਼ਾਮ ਮਨਾਇਆ। ਦੇਵੀਂ ਦੇਵੀਂ ਚਾਚਾ ਵੇ ਕਿਸੇ ਲੋੜੀਏ ਨੂੰ, ਵੇ ਕਿਸੇ ਲੋੜੀਏ ਨੂੰ, ਮੇਰੀ ਮੱਥੇ ਦੀ ਬਿੰਦੀਆਂ ਨਾ ਤੋੜ ਦੇਵੇ। ਦੇਖੋ ਦੇਖੋ ਸਈਓ ਨੀ ਇਹ ਚੰਦ ਚੜ੍ਹਦਾ ਨਹੀਂ ਓ, ਰੁੱਸੜਾ ਸ਼ਾਮ ਵਿਹੜੇ ਵੜਦਾ ਨਹੀਂ ਓ। ਅਰਜ਼ਾਂ ਦੇ ਨਾਲ ਨੀ ਮੈਂ ਚੰਦ ਚੜ੍ਹਾਇਆ, ਮਿੰਨਤਾਂ ਦੇ ਨਾਲ ਨੀ ਮੈਂ ਸ਼ਾਮ ਮਨਾਇਆ। ਦੇਵੀਂ ਦੇਵੀਂ ਮਾਮਾ ਵੇ ਕਿਸੇ ਲੋੜੀਏ ਨੂੰ, ਵੇ ਕਿਸੇ ਲੋੜੀਏ ਨੂੰ, ਮੇਰੀ ਮੱਥੇ ਦੀ ਬਿੰਦੀਆਂ ਨਾ ਤੋੜ ਦੇਵੇ। ਦੇਖੋ ਦੇਖੋ ਸਈਓ ਨੀ ਇਹ ਚੰਦ ਚੜ੍ਹਦਾ ਨਹੀਂ ਓ, ਰੁੱਸੜਾ ਸ਼ਾਮ ਵਿਹੜੇ ਵੜਦਾ ਨਹੀਂ ਓ। ਅਰਜ਼ਾਂ ਦੇ ਨਾਲ ਨੀ ਮੈਂ ਚੰਦ ਚੜ੍ਹਾਇਆ, ਮਿੰਨਤਾਂ ਦੇ ਨਾਲ ਨੀ ਮੈਂ ਸ਼ਾਮ ਮਨਾਇਆ।